ਰਾਜਾ ਵੜਿੰਗ ਪਹੁੰਚੇ ਆਪ ਨੇਤਾ ਪ੍ਰੀਤਮ ਅਖਾੜਾ ਦੇ ਘਰ। ਜਗਰਾਉਂ ਆਪ ਨੇਤਾ ਪ੍ਰੀਤਮ ਅਖਾੜਾ ਦੇ ਘਰ ਪਹੁੰਚੇ ਕਾਂਗਰਸ ਪ੍ਰਧਾਨ ਵੜਿੰਗ ਨੇ ਨਵਜੋਤ ਸਿੱਧੂ ਨੂੰ ਦਿੱਤਾ ਸਪਸ਼ਟ ਸੁਨੇਹਾ, ਜੇ ਕੋਈ ਤਕਲੀਫ਼ ਹੈ ਤਾਂ ਪਾਰਟੀ ਪਲੇਟਫਾਰਮ ਤੇ ਗੱਲ ਕਰਨ। ਕਾਂਗਰਸ ਵਿੱਚ ਰਹਿ ਕੇ ਕਾਂਗਰਸ ਦਾ ਹੀ ਵਿਰੋਧ ਕਰਨ ਵਾਲੇ ਨਕਲੀ ਕਾਂਗਰਸੀ, ਅਸਲ ਕਾਂਗਰਸੀ ਕਾਂਗਰਸ ਦੇ ਪੰਜੇ ਅਤੇ ਝੰਡੇ ਦੇ ਕਦੇ ਵੀ ਖਿਲਾਫ਼ ਨਹੀਂ ਜਾਂਦਾ। ਹੋਰ ਸੁਣੋ ਪੰਜਾਬ ਵਿੱਚ ਕਾਂਗਰਸ ਅਤੇ ਆਪ ਦੇ ਗਠਜੋੜ ਬਾਰੇ ਕੀ ਕਿਹਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ।
Seriously, you like it? ਤੁਹਾਡਾ ਕੀ ਨਾਮ ਹੈ sir?
ਆਇਆ ਸੀ ਫੋਨ
Armandeep. Good sir, how are you sir?
Sir, ਉਹ ਫਸਟ ਵੀਕ ਜਨਵਰੀ ਰੱਖ ਲਈ ਆਪਾਂ।
ਤੁਹਾਡਾ ਕੀ ਨਾਮ ਹੈ? ਸ਼ੁਭਮ।
Supan, Supan sir.
Super super, ਬੜਾ ਔਖਾ ਨਾਮ।
ਸਭ ਸਭ ਤੋਂ ਵੱਡੀ ਗੱਲ, ਪੱਗਾਂ ਦੇਖੋ ਵਧੀਆ।
ਗੁੱਡ ਨੇਮ, ਗੁੱਡ। ਚਾਹਤ, ਚਾਹਤ ਜੋਤ ਸਿੰਘ। ਕਿਹੜਾ ਪਿੰਡ ਹੈ? ਉੱਥੇ ਤੂੰ ਖਾਂਦਾ ਘੱਟ ਹੈ। ਹਾਂ, ਥੋੜਾ ਡਾਈਟ ਖਾਇਆ ਕਰ।
ਪੱਗ ਦੀ ਚੁੰਝ ਦੇਖੋ ਖਾਂਦੇ ਨਾਲੋਂ। ਨਹੀਂ, ਅੱਛੀ ਮਤਲਬ।
ਕਿੱਥੋਂ? Tenth class. ਤੇ ਆਪਾਂ ਕਿੱਥੋਂ? ਹੱਥ ਮਿਲਾਓ, ਕਿੱਥੋਂ?
ਮੀਡੀਆ ਵਾਲੇ ਆ ਪਿੱਛੇ ਮੜੇ ਬੜਾ ਨਾ ਮੂਹਰੇ ਆਓ।
ਡੱਲਾ। ਆਪਾਂ ਕਿੱਥੋਂ? ਆਪਣਾ ਪਿੰਡ ਕਿਹੜਾ ਹੈ? ਹੈ ਟੋਡਨ।
ਢੋਲਣ, ਢੋਲਣ।
ਟੋਲਨ। ਆਪਣਾ ਹੈ ਮੰਮੀ ਬੁਰਾ। ਉੱਚੀ ਬੋਲ ਪੁੱਤ ਓਏ। Good good.
ਰਾਜਾ ਜੀ, ਤਿੰਨੋਂ ਹੀ ਇਤਿਹਾਸਕ ਬਣਨੇ, ਭੰਮੀਪੁਰਾ, ਢੋਲਣ ਤੇ ਆਹ।
So thank you so much.
Thanks to you, sir, for visit our school.
Come, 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 ਇੱਧਰ ਇੱਧਰ ਫੋਟੋ ਕਰਾਓ।
ਆਓ, ਇੱਥੇ ਆਓ, ਆਓ, ਐ ਐ ਖੜੋ ਇੱਧਰ।
ਕਮਲ।
ਮੈਨੂੰ ਜਾਣਦੇ ਵੀ ਹੋ ਕਿ ਉਹ ਹੀ ਫੁੱਲ ਦੇਣ ਆ ਗਏ? So that's very bad if you don't know me, then you are giving me bouquet and all that. First of all, you just ask your teacher ਕਿ ਭਈ ਕਿਹਨੂੰ ਫੁੱਲ ਦਵਾ ਰਹੇ ਹੋ ਸਾਨੂੰ, ਐਟਲੀਸਟ ਦੱਸੋ ਤਾਂ ਸਹੀ।
ਚਲੋ ਚਲੋ ਕਰ ਇੱਧਰ ਹੋ ਕੇ ਨਹੀਂ ਹੋਣੀ।
Might be your
Your name, your name, sir, is famous. Students know about you.
Thank you ਜੀ, thank you.
ਇਹ ਸਾਡੇ ਡੀਸੀ ਸਾਹਿਬ।
ਮੇਰਾ ਨਾਮ ਹੈ ਰਾਜਾ ਵੜਿੰਗ। ਮੈਂ ਹੁਣ ਤੀਜੀ ਵਾਰੀ ਐਮਐਲਏ ਬਣਿਆ। ਹੁਣ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਵੀ ਹੈਗਾ। ਸੋ ਪਹਿਲਾਂ ਆਲ ਇੰਡੀਆ ਯੂਥ ਕਾਂਗਰਸ, ਫਿਰ ਇੱਕ ਵਾਰੀ ਥੋੜੇ ਜਿਹੇ ਸਮੇਂ ਵਾਸਤੇ ਮੈਂ ਟਰਾਂਸਪੋਰਟ ਮਿਨਿਸਟਰ ਵੀ ਰਿਹਾ ਸੀਗਾ। ਸੋ ਮੇਰਾ ਏਰੀਆ ਹੈਗਾ ਗਿੱਦੜਬਾਹਾ। ਸੋ ਮੁਕਤਸਰ ਮੈਂ ਰਹਿੰਦਾ ਹੈਗਾ। ਮੇਰੇ ਵੀ ਦੋ ਬੱਚੇ ਹੈਗੇ ਹੈ। ਇੱਕ ਬੇਟੀ ਹੈਗੀ, ਉਹ ਟੈਂਥ ਇਲੈਵਨਥ ਕਲਾਸ 'ਚ ਹੈ। ਬੇਟਾ ਮੇਰਾ ਹੈਗਾ ਏਟਥ ਕਲਾਸ। ਬੇਟੀ ਬਹੁਤ ਸਿਆਣੀ ਹੈ, ਬੇਟਾ ਬਹੁਤ ਸ਼ਰਾਰਤੀ ਹੈ। ਸੋ ਪ੍ਰੀਤਮ ਸਿੰਘ ਅਖਾੜਾ ਸਾਹਿਬ ਨਾਲ ਮੈਂ ਨਿੱਕਾ ਜਿਹਾ ਹੁੰਦਾ ਕੰਮ ਕਰਦਾ ਰਿਹਾ। ਅਸੀਂ ਇੱਕ ਜਗਮੀਤ ਸਿੰਘ ਬਰਾੜ ਸਾਡੇ ਲੀਡਰ ਹੁੰਦੇ ਸੀ, ਉਹਨਾਂ ਵਾਸਤੇ ਸਾਰੇ ਕੰਮ ਕਰਦੇ ਸੀ। ਸੋ ਇਹ ਸਾਡੇ ਸੀਨੀਅਰ ਲੀਡਰ ਸੀ, ਅਸੀਂ ਇਹਨਾਂ ਦੇ ਜੂਨੀਅਰ ਲੀਡਰ ਸੀ। ਸੋ ਅੱਜ ਮੈਂ ਇੱਥੇ ਆਇਆ ਸੀ, ਸੋ ਇਸ ਕਰਕੇ ਇਹਨਾਂ ਨੇ ਮੈਨੂੰ ਚਾਹ ਪਾਣੀ ਤੇ ਆ ਕੇ ਮੇਰਾ ਸਵਾਗਤ ਕੀਤਾ as a family. So thank you all of you. ਤੁਹਾਡਾ I'm sorry to bother you, ਤੁਹਾਨੂੰ ਲੋਕਾਂ ਨੂੰ ਤੰਗ ਕੀਤਾ ਥੋੜਾ ਜਿਹਾ, ਪਰ ਮੈਨੂੰ ਮਿਲ ਕੇ ਚੰਗਾ ਲੱਗਿਆ ਤੁਹਾਨੂੰ ਸਾਰਿਆਂ ਨੂੰ। ਸੋ ਮੇਰੇ ਕੋਲ ਅੱਜ ਟਾਈਮ ਹੈ ਨਹੀਂ, ਨਹੀਂ ਤੁਹਾਡੇ ਨਾਲ ਆਪਾਂ ਖੇਲ ਵੀ ਸਕਦੇ ਸੀ ਇੱਥੇ, ਥੋੜਾ ਥੋੜਾ ਕੋਈ ਗੱਲਬਾਤ ਵੀ ਹੋ ਗਈ।
ਜਦੋਂ ਜਦੋਂ ਕਿ ਮੁੱਖ ਮੰਤਰੀ ਬਣ ਗਏ ਆਪਾਂ ਫੇਰ ਖੇਲਾਂਗੇ।
ਠੀਕ ਹੈ, thank you. Okay, have a good day, bye bye. Okay ਅੱਛਾ ਜੀ, ਸਤਿ ਸ਼੍ਰੀ ਅਕਾਲ ਮੈਡਮ ਜੀ। Okay sir, okay sir. ਸ਼ਰਾਰਤਾਂ ਕਰਦੇ ਹੋ ਕਿ ਨਹੀਂ? ਮਾੜੀਆਂ ਜਿਹੀਆਂ ਕਰ ਲਿਆ ਕਰੋ ਯਾਰ। ਓਕੇ,
ਹਾਂ ਤਾਂ
ਚਲਿਏ ਬਾਪਰਾ ਜੀ।
ਉਹ ਨਹੀਂ ਰਹੇ।
ਇਹ ਦੇਖੋ ਜੀ, ਅਹ ਮੇਰੇ ਵਾਸਤੇ ਸਾਰੇ ਹੀ ਲੀਡਰ ਬਹੁਤ ਸਤਿਕਾਰਯੋਗ ਨੇ। ਕਾਂਗਰਸ ਪਾਰਟੀ ਦਾ ਪਿੰਡ ਦਾ ਇੱਕ ਵਰਕਰ ਤੋਂ ਲੈ ਕੇ ਚਾਹੇ ਵੱਡੇ ਤੋਂ ਵੱਡਾ ਲੀਡਰ ਹੋਵੇ, ਮੈਂ ਸਭ ਨੂੰ ਇੱਕ ਸਨਮਾਨ ਗਿਣਦਾ। ਪਰ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੈ ਕਿ ਅਸੀਂ ਪਾਰਟੀ ਦੇ ਅੰਦਰ ਡਿਸਪਲਿਨ ਰੱਖੀਏ। ਨਾਲ ਹੀ ਨਾਲ ਮੈਂ ਇਹ ਵੀ ਸਮਝਦਾ ਹਾਂ, ਇਹ ਤਜਰਬਾ ਹੈ ਕਿ ਜਿਹੜੇ ਘਰ ਵਿੱਚ, ਜਿਹੜੇ ਪਰਿਵਾਰ ਵਿੱਚ, ਜਿਹੜੀ ਫੈਕਟਰੀ ਦੇ ਵਿੱਚ ਔਰ ਜਿਹੜੇ ਅਦਾਰੇ ਦੇ ਵਿੱਚ ਡਿਸਪਲਿਨ ਨਹੀਂ ਹੈ, ਉਹ ਅਦਾਰੇ ਤੇ ਉਹ ਕਾਰੋਬਾਰ ਕਾਮਯਾਬ ਨਹੀਂ ਹੁੰਦੇ। ਸੋ ਮੈਂ ਸਮਝਦਾ ਹਾਂ ਕਿ ਬਹੁਤ ਸਿਆਣੇ ਨੇ ਮੇਰੇ ਤੋਂ ਸਭ ਲੋਕ। ਜਿਹੜੇ ਵੀ ਲੀਡਰ ਸਾਹਿਬਾਨਾਂ ਨੇ ਕੋਈ ਮਸ਼ਵਰਾ ਦੇਣਾ ਹੈ ਜਾਂ ਕੋਈ ਕਿਸੇ ਨੂੰ ਦੁੱਖ ਤਕਲੀਫ ਹੈ, ਕਿਰਪਾ ਕਰਕੇ ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਨਗੇ ਤਾਂ ਬਹੁਤ ਬਿਹਤਰ ਰਹੇਗੀ। ਸੋ ਇਹੀ ਮੇਰੀ ਤਾਂ ਗੁਜ਼ਾਰਿਸ਼ ਹੈ ਸਿੱਧੂ ਸਾਹਿਬ ਨੂੰ ਕਿ ਕਿਰਪਾ ਕਰਕੇ ਜੇ ਕੋਈ ਪ੍ਰੋਬਲਮ ਹੈ ਮੈਨੂੰ ਸੱਦ ਲੈਣ, ਮੈਂ ਆਪ ਚਲਾ ਜਾਵਾਂਗਾ, ਮੈਂ ਉਹਨਾਂ ਕੋਲੇ ਚਲਾ ਜਾਵਾਂਗਾ। ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ, ਪਰੇਸ਼ਾਨੀ ਹੈ ਤੇ ਆਪਾਂ ਨਜਿੱਠਣ ਵਾਸਤੇ ਹੈਗੇ ਆ। ਮੈਨੂੰ ਪ੍ਰਧਾਨ ਬਣਾਇਆ ਸਭ ਲੋਕਾਂ ਨੇ, ਕਾਂਗਰਸ ਪਾਰਟੀ ਨੇ। ਸੋ ਕਿਰਪਾ ਕਰਕੇ ਪਾਰਟੀ ਪਲੇਟਫਾਰਮ ਤੇ ਰੱਖਣਗੇ ਤਾਂ ਗੱਲ ਇਹ ਚੰਗੀ। ਔਰ ਮੈਂ ਇਹ ਸਾਰੇ ਸਮੁੱਚੇ ਕਾਂਗਰਸੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਪਿਛਲੇ ਸਮੇਂ ਜੋ ਹੋਇਆ ਉਹ ਵੀ ਇਸੇ ਤਰ੍ਹਾਂ ਹੋਇਆ। ਸੋ ਇਹਨਾਂ ਸਾਰੇ ਮਗਰਲੇ ਸਮੇਂ ਤੋਂ ਨਸੀਹਤ ਲੈਂਦੇ ਹੋਏ ਕਿਸੇ ਵੀ ਵਿਅਕਤੀ ਨੂੰ ਕੋਈ ਤਕਲੀਫ ਹੈ ਤਾਂ ਉਹ ਮੇਰੇ ਨਾਲ ਜ਼ਰੂਰ ਗੱਲ ਕਰੋ ਤਾਂ ਜੋ ਅਸੀਂ ਰਿਜ਼ੋਲਵ ਉਹਦੇ ਕਰੀਏ।
ਇੱਕ ਡਿਸਪਲਿਨ ਤੋਂ ਆਇਆ, ਜਿਵੇਂ ਕਾਂਗਰਸ ਨੇ ਕਾਂਗਰਸ ਦਾ ਇੱਥੇ ਨਗਰ ਕੌਂਸਲ ਦਾ ਪ੍ਰਧਾਨ ਲਾਤਾ, ਉਹਦੇ ਕਾਂਗਰਸੀ ਕੌਂਸਲਰ ਉੱਧਰ ਰਲ ਗਏ ਹਾਕਮ ਧਿਰ ਨਾਲ।
ਸੋ ਮੈਂ ਸਮਝਦਾ ਕੋਈ ਕਾਂਗਰਸੀ ਕਾਂਗਰਸ ਨੂੰ ਜਦੋਂ ਮਾਰਦਾ, ਉਹ ਅਸਲੀ ਕਾਂਗਰਸੀ ਨਹੀਂ ਹੈ, ਉਹ ਨਕਲੀ ਕਾਂਗਰਸੀ ਹੈ। ਉਹ ਸਿਰਫ ਫਾਇਦਾ ਖੱਟਣ ਵਿੱਚ ਵਾਸਤੇ ਹੀ ਕਾਂਗਰਸ ਚਾਹੁੰਦਾ ਹੈ। ਮੈਂ ਨਗਰ ਕੌਂਸਲ ਦੀ ਗੱਲ ਕਰਾਂ ਜਾਂ ਹੋਰ ਕਿਤੇ, ਜਿਹੜਾ ਅਸਲ ਕਾਂਗਰਸੀ ਹੈ ਉਹ ਕਾਂਗਰਸ ਦੇ ਝੰਡੇ ਨੂੰ ਜਾਂ ਕਾਂਗਰਸ ਦੇ ਪੰਜੇ ਨੂੰ ਆਪਦੇ ਨਿੱਜੀ ਸਵਾਰਥਾਂ ਵਾਸਤੇ ਥੱਲੇ ਨਹੀਂ ਹੋਣ ਦਿੰਦਾ। ਔਰ ਜਿਹੜਾ ਵੀ ਵਿਅਕਤੀ ਇਹ ਕੰਮ ਕਰਦਾ ਹੈ, ਮੈਂ ਸਮਝਦਾ ਕਿ ਉਹ ਪਾਰਟੀ ਦਾ ਵਰਕਰ ਨਹੀਂ ਹੈ, ਉਹ ਆਪਣੇ ਸਵਾਰਥ ਵਾਸਤੇ ਪਾਰਟੀ ਵਿੱਚ ਆਇਆ ਔਰ ਕੋਈ ਇਤਬਾਰ ਨਹੀਂ ਉਹਨੇ ਕਦੋਂ ਚਲੇ ਜਾਣਾ।
ਪੰਜਾਬ ਦੇ ਵਿੱਚ ਅ, ਗੱਠਜੋੜ ਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ? ਜੇ ਪੰਜਾਬ ਦਾ ਗੱਠਜੋੜ ਹੁੰਦਾ ਵਾ ਤਾਂ ਤੁਹਾਡਾ ਕੀ ਸਟੈਂਡ ਰਹੂਗਾ ਜੀ ਕਾਂਗਰਸ ਦਾ?
ਸੋ ਦੇਖੋ, ਮੇਰਾ ਗੱਠਜੋੜ ਨੂੰ ਵੇਖਣ ਦਾ ਨਜ਼ਰੀਆ ਕੁਝ ਹੋਰ ਹੋ ਸਕਦਾ ਹੈ। ਮੈਂ ਹੋ ਸਕਦਾ ਮੇਰਾ ਕੋਈ ਨਿੱਜੀ ਸਵਾਰਥ ਹੋਵੇ, ਪਰ ਬੀਇੰਗ ਏ ਪਾਰਟੀ ਪ੍ਰਧਾਨ ਗੱਠਜੋੜ ਮੈਨੂੰ ਸਾਰਿਆਂ ਦਾ ਸੁਨੇਹਾ ਜੋ ਪੰਜਾਬ ਦੇ ਲੋਕਾਂ ਦਾ, ਬਲਾਕ ਪ੍ਰਧਾਨਾਂ ਦਾ, ਪੰਜਾਬ ਦੇ ਬੂਥਾਂ ਤੇ ਕਰਨ ਵਾਲੇ ਕਾਂਗਰਸ ਦੇ ਵਰਕਰਾਂ ਦਾ, ਪਿੰਡਾਂ 'ਚ ਉਹ ਲੋਕ ਵਸਦੇ ਲੋਕਾਂ ਦਾ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੈ, ਜੋ ਉਹਨਾਂ ਦਾ ਸੁਨੇਹਾ ਹੈ, ਜੋ ਉਹਨਾਂ ਦਾ ਮੰਨਣਾ ਹੈ, ਜੋ ਉਹਨਾਂ ਦੀਆਂ ਭਾਵਨਾਵਾਂ ਹੈ, ਮੈਂ ਆਉਣ ਵਾਲੇ ਸਮੇਂ 'ਚ ਜਦੋਂ ਮੈਨੂੰ ਸੱਦਿਆ ਇਸ ਬਾਰੇ, ਮੈਨੂੰ ਹਜੇ ਤੱਕ ਹਾਈ ਕਮਾਂਡ ਨੇ ਇਸ ਕਰਕੇ ਅੱਜ ਤੱਕ ਨਹੀਂ ਬੁਲਾਇਆ ਕਿ ਆਪਾਂ ਕੋਈ ਗੱਠਜੋੜ ਕਰਨ ਜਾ ਰਹੇ ਹਾਂ, ਕਿਉਂਕਿ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਪਹਿਲਾਂ ਮੈਨੂੰ ਕੋਈ ਇਤਲਾਹ ਤਾਂ ਹੋਣੀ ਚਾਹੀਦੀ ਹੈ।
ਜੀ।
ਜਦੋਂ ਵੀ ਉਹ ਬੁਲਾਉਣਗੇ ਜਾਂ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਔਰ ਮੈਨੂੰ ਵੀ ਕੱਲ ਪਰਸੋਂ ਦੀਆਂ ਜਿਹੜੀਆਂ ਅਲਾਇੰਸ ਦੀਆਂ ਇੱਧਰੋਂ ਖਬਰਾਂ ਖੁਬਰਾਂ ਤੋਂ ਲੱਗ ਰਿਹਾ ਹੈ ਵੀ ਕੋਈ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ, ਪਰ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਮੈਨੂੰ ਤੇ ਸੀਐਲਪੀ ਲੀਡਰ ਨੂੰ ਬੁਲਾਉਣਗੇ, ਗੱਲ ਕਰਨਗੇ, ਔਰ ਜਦੋਂ ਬੁਲਾਉਣਗੇ ਉਦੋਂ ਮੈਂ ਸਾਰੀਆਂ ਪੰਜਾਬ ਦੇ ਕਾਂਗਰਸ ਦੇ ਵਰਕਰਾਂ ਦੀਆਂ ਤੇ ਆਮ ਲੋਕਾਂ ਦੀਆਂ ਭਾਵਨਾਵਾਂ ਆਪਦੀ ਹਾਈ ਕਮਾਂਡ ਨੂੰ ਦੱਸ ਦਿਆਂਗਾ। ਔਰ ਮੈਨੂੰ ਪੂਰਨ ਉਮੀਦ ਹੈ ਕਿ ਭਾਵਨਾਵਾਂ ਸੁਣਨ ਤੋਂ ਬਾਅਦ ਕਾਂਗਰਸ ਪਾਰਟੀ ਲੋਕਾਂ ਦੀਆਂ ਭਾਵਨਾ ਦੇ ਮੁਤਾਬਕ ਫੈਸਲਾ ਲਏਗੀ।
ਠੀਕ ਹੈ ਜੀ।
ਦੇਸ਼ ਭਰ ਦੀਆਂ ਸੱਚੀਆਂ ਖਬਰਾਂ ਨਿਰਪੱਖਤਾ ਸਹਿਤ ਸਭ ਤੋਂ ਪਹਿਲਾਂ ਦੇਖਣ ਲਈ YouTube channel daily Jagraon news subscribe ਕਰੋ। ਫੇਸਬੁੱਕ ਉਪਭੋਗਤਾ ਸਾਡੇ ਫੇਸਬੁੱਕ ਪੇਜ ਅਤੇ ਗਰੁੱਪ Daily Jagraon News ਨੂੰ ਲਾਈਕ ਅਤੇ ਸ਼ੇਅਰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨੰਬਰ ਅਠਾਨਵੇਂ ਸੱਤ ਸੌ ਤੇਈ ਸਤਾਈ ਅੱਠ ਸੌ ਨੜਿਨਵੇਂ 'ਤੇ ਜਾਂ ਸਾਡੀ email I D Saggu reporter at Gmail dot com 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।